ਇਮੀਗ੍ਰੇਸ਼ਨ ਮੇਰੇ ਹਿਸਾਬ ਦੇ ਨਾਲ ਇੱਕ ਅਜਿਹਾ ਕਾਰੋਬਾਰ ਬਣ ਗਿਆ ਕਿ ਏਜੰਟ ਸੋਚਦੇ ਆ ਕਿ ਅਸੀਂ ਕਿਤੇ ਵੀ ਦੁਕਾਨ ਆਪਣੀ ਖੋਲ੍ਹ ਕੇ ਬੈਠ ਜਾਈਏ, ਭਾਵੇਂ ਉਹਨਾਂ ਕੋਲ ਸਰਟੀਫਿਕੇਟ ਹੋਵੇ, ਰਜਿਸਟ੍ਰੇਸ਼ਨ ਹੋਵੇ ਜਾਂ ਨਹੀਂ।
ਅਜਿਹੇ ਏਜੰਟਾਂ ਨੂੰ ਨਕੇਲ ਪਾਉਣਾ ਬਹੁਤ ਜ਼ਰੂਰੀ ਹੈ, ਪਰ ਕੀ ਉਹ ਵੀਜ਼ਾ ਜੈਨੂਅਨ ਹੈ ਜਾਂ ਨਹੀਂ ਹੈ, ਇਹ ਤੁਸੀਂ ਦੇਖਣਾ ਹੈ। ਜੇ ਤੁਸੀਂ ਬਾਹਰ ਜਾਣਾ ਹੈ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਅਸਲੀ ਤੇ ਨਕਲੀ ਵੀਜ਼ਾ ਕੀ ਹੁੰਦਾ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਿਹੜੇ ਰਾਹ ਵੱਲੋਂ ਤੁਹਾਨੂੰ ਭੇਜਿਆ ਜਾ ਰਿਹਾ ਹੈ, ਉਹ ਰਾਹ ਸਹੀ ਹੈਗਾ ਜਾਂ ਨਹੀਂ। ਪਰ ਜੋ ਹਰਿਆਣਾ ਦੇ ਵਿੱਚ ਇਸ ਸਮੇਂ ਲਾਗੂ ਹੋਇਆ ਹੈ ਕਾਨੂੰਨ ਕਿ 10 ਸਾਲ ਦੀ ਸਜ਼ਾ, 5 ਲੱਖ ਰੁਪਏ ਜੁਰਮਾਨਾ, ਮੈਨੂੰ ਇੰਜ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਵੀ ਇਹ ਕਾਨੂੰਨ ਲਾਗੂ ਜ਼ਰੂਰ ਹੋਣਾ ਚਾਹੀਦਾ ਹੈ।
ਹਰਿਆਣਾ ਸਰਕਾਰ ਨੇ ਬਹੁਤ ਵੱਡੀ ਪਹਿਲ ਕੀਤੀ ਆ। ਪ੍ਰਿਆ ਜੀ, ਕਿਵੇਂ ਦੇਖਦੇ ਹੋ, ਕਿੰਨਾ ਕੁ ਮਤਲਬ ਵਧੀਆ ਫੈਸਲਾ ਸਰਕਾਰ ਨੇ ਲਿਆ ਵਾ?
ਹੁਣ ਜੋ ਹੈ ਇਹ ਐਲਾਨ ਕਰ ਦਿੱਤਾ ਗਿਆ ਕਿ ਜਿਹੜਾ ਏਜੰਟ ਠੱਗੀ ਕਰੂਗਾ, ਉਹਨੂੰ 10 ਸਾਲ ਦੀ ਸਜ਼ਾ ਤੇ 5 ਲੱਖ ਰੁਪਏ ਜੁਰਮਾਨਾ ਲੱਗ ਜਾਵੇਗਾ। ਤੇ ਮਜ਼ਾਲ ਹੈ ਹੁਣ ਉੱਥੇ ਕੋਈ ਜਿਹੜਾ ਠੱਗੀ ਕਰਕੇ ਵਿਖਾਵੇ। ਬਹੁਤ ਸਾਰੇ ਠੱਗੀ ਜਿਹੜੇ ਕਰਨ ਵਾਲੇ ਏਜੰਟ ਨੇ, ਉਹ ਸਾਹਮਣੇ ਆਉਂਦੇ ਨੇ, ਪਰ ਆਮ ਬੰਦਾ ਜਿਹੜਾ ਹੈ ਉਸ ਠੱਗ ਦਾ ਕੁਝ ਨਹੀਂ ਵਿਗਾੜ ਸਕਦਾ।
ਲੱਗਦਾ ਕਿ ਪੰਜਾਬ ਦੇ ਵਿੱਚ ਵੀ ਇਹੋ ਜਿਹੇ ਫੈਸਲਾ ਹੋਣੇ ਚਾਹੀਦੇ ਆ?
ਜੇ ਇਹ ਫੈਸਲਾ ਪੰਜਾਬ ਦੇ ਵਿੱਚ ਲਾਗੂ ਹੋ ਗਿਆ ਤੇ ਮੈਂ ਕਹਿੰਨੀ ਹੈ ਕਿ 90% ਜਿਹੜਾ ਹੈ ਉਹ ਠੱਗੀ ਰੁਕ ਜਾਵੇਗੀ। ਪੰਜਾਬ ਦੇ ਵਿੱਚ ਇੰਨੇ ਕਾਲਜ ਜਾਂ ਸਕੂਲ ਨਹੀਂ ਹੋਣੇ ਜਿੰਨੇ ਟਰੈਵਲ ਏਜੰਟਾਂ ਦੇ ਜਿਹੜੇ ਨੇ ਉਹ ਦਫ਼ਤਰ ਖੁੱਲੇ ਹੋਏ ਨੇ।
ਪੰਜਾਬ ਦੇ ਵਿੱਚ ਵੀ ਜਿੱਦਾਂ ਅਸੀਂ ਦੇਖਦੇ ਹਾਂ, ਪਰਚਿਆਂ ਦਾ ਇੱਕ ਮਾਹੌਲ ਜਿਹਾ ਹੀ ਬਣ ਗਿਆ ਵਾ। ਜੇ ਟਰੈਵਲ ਏਜੰਟਾਂ ਤੇ ਵੀ ਇੱਦਾਂ ਪਰਚੇ ਹੋਣ ਲੱਗ ਗਏ, ਲੱਗਦਾ ਕਿ ਪੁਲਿਸ ਜਾਂ ਕੋਈ ਰਲ ਮਿਲ ਕੇ ਤੇ ਪੈਸਾ ਖਾਣ ਦੀ ਵੀ ਕੋਈ ਨਾ ਕੋਈ ਸਾਜ਼ਿਸ਼ ਘੜੀ ਜਾਏਗੀ?
ਬਹੁਤ ਸਾਰੇ ਝੂਠੇ ਪਰਚੇ ਵੀ ਆਉਣਗੇ, ਬਹੁਤ ਸਾਰੇ ਸੱਚੇ ਪਰਚੇ ਵੀ ਆਉਣਗੇ, ਪਰ ਜੇ ਸਰਕਾਰ ਚਾਹਵੇ ਨਾ, ਉਹ ਕੁਝ ਵੀ ਕਰ ਸਕਦੀ ਹੈ। ਔਰ ਪੰਜਾਬ ਦੇ ਵਿੱਚ ਤੇ ਇਹ ਕਾਨੂੰਨ ਮੈਂ ਕਹਿੰਦੀ 500% ਲਾਗੂ ਹੋਣਾ ਚਾਹੀਦਾ ਹੈ, ਕਿਉਂਕਿ ਪੰਜਾਬ ਦਾ ਹਰ ਬੱਚਾ, ਪੰਜਾਬ ਦਾ ਹਰ ਜਵਾਨ ਜਿਹੜਾ ਹੈ ਉਹ ਵਿਦੇਸ਼ ਵੱਲ ਰੁਖ ਕਰ ਰਿਹਾ ਹੈ ਤੇ 25 ਲੱਖ, 30 ਲੱਖ ਰੁਪਏ ਬਹੁਤ ਰਕਮ ਹੁੰਦੀ ਹੈ। ਪਰ ਜਿਹੜੇ ਕੁਝ ਮਹੀਨੇ ਲਈ ਆਪਣਾ ਕਿਤੇ ਕਦੀ ਉਹ ਪਟਿਆਲੇ ਖੋਲ੍ਹ ਲੈਂਦੇ ਨੇ, ਕਦੀ ਅੰਮ੍ਰਿਤਸਰ ਖੋਲ੍ਹ ਲੈਂਦੇ ਨੇ, ਕਦੀ ਚੰਡੀਗੜ੍ਹ ਖੋਲ੍ਹ ਲੈਂਦੇ ਨੇ। ਉਹ ਕਦੋਂ ਤੱਕ ਖੋਲ੍ਹਦੇ ਨੇ? ਜਦੋਂ ਤੱਕ ਜਿਹੜਾ ਹੈ ਉਹਨਾਂ ਦੇ ਸ਼ਿਕੰਜੇ ਦੇ ਵਿੱਚ 50 ਤੋਂ 100 ਬੱਚਾ ਨਹੀਂ ਆ ਜਾਂਦਾ। ਜਦੋਂ 50-100 ਬੱਚਾ ਸ਼ਿਕੰਜੇ ਦੇ ਵਿੱਚ ਆ ਕੇ, ਉਹਨਾਂ ਨੇ ਪੈਸਾ ਲੈ ਕੇ ਉੱਡ ਜਾਣਾ।
ਲੋਕ ਆਪਣੀ ਜ਼ਿੰਦਗੀ ਦੀ ਪੂਰੀ ਪੂੰਜੀ ਲਗਾ ਦਿੰਦੇ ਨੇ, ਵਿਦੇਸ਼ ਜਾਣ ਦਾ ਸੁਪਨਾ ਬੁਣਦੇ ਨੇ। ਬਹੁਤ ਸਾਰੇ ਬੱਚੇ ਵਿਦੇਸ਼ ਪੜ੍ਹਾਈ ਕਰਨ ਦੇ ਲਈ ਸੋਚਦੇ ਨੇ ਕਿ ਕੋਈ ਵਧੀਆ ਏਜੰਟ ਹੋਵੇ, ਕੋਈ ਸਹੀ ਏਜੰਟ ਹੋਵੇ ਜਿਹੜਾ ਉਹਨਾਂ ਨੂੰ ਸਹੀ ਮਾਰਗ ਤੇ ਰੱਖ ਕੇ ਉਹਨਾਂ ਦੇ ਸੁਪਨੇ ਪੂਰੇ ਕਰ ਦੇਵੇ। ਪਰ ਬਹੁਤ ਸਾਰੇ ਏਜੰਟ ਲੋਕਾਂ ਦੀ, ਗਰੀਬਾਂ ਅਮੀਰਾਂ ਦੀ ਮਿਹਨਤ ਦੀ ਕਮਾਈ ਜਿਹੜੀ ਆ ਚੂਰ-ਚੂਰ ਕਰ ਦਿੰਦੇ ਨੇ, ਕਿਉਂਕਿ ਠੱਗੀਆਂ ਮਾਰਦੇ ਨੇ। ਪਰ ਸਰਕਾਰ ਨੇ ਹੁਣ ਫੈਸਲਾ ਲਿਆ ਹੈ ਕਿ ਇਹੋ ਜਿਹੇ ਏਜੰਟਾਂ ਤੇ ਨਕੇਲ ਕੱਸੀ ਜਾਏਗੀ, ਇਹਨਾਂ ਨੂੰ ਜਿਹੜੀ ਆ ਸਜ਼ਾ ਵੀ ਸੁਣਾਈ ਜਾਏਗੀ ਤੇ ਜੁਰਮਾਨਾ ਵੀ ਲਗਾਇਆ ਜਾਏਗਾ। ਹਰਿਆਣਾ ਸਰਕਾਰ ਨੇ ਬਹੁਤ ਵੱਡੀ ਪਹਿਲ ਕੀਤੀ ਆ। ਪ੍ਰਿਆ ਜੀ, ਕਿਵੇਂ ਦੇਖਦੇ ਹੋ, ਕਿੰਨਾ ਕੁ ਮਤਲਬ ਵਧੀਆ ਫੈਸਲਾ ਸਰਕਾਰ ਨੇ ਲਿਆ ਵਾ?
ਮੈਨੂੰ ਇੰਜ ਲੱਗਦਾ ਕਿ ਲੋਕ ਨਾ ਪੈਸਾ ਜੋੜ ਜੋੜ ਰੱਖਦੇ ਨੇ ਕਿ ਅਸੀਂ ਵਿਦੇਸ਼ ਜਾਵਾਂਗੇ, ਹਨਾ, ਤੇ ਉਹ ਜਦੋਂ ਪੋਟਰਾ ਬਣ ਕੇ ਪੈਸਾ ਏਜੰਟ ਕੋਲ ਲੈ ਕੇ ਜਾਂਦੇ ਨੇ ਤੇ ਪਤਾ ਨਹੀਂ ਹੁੰਦਾ ਕਿ ਇਹ ਏਜੰਟ ਸੱਚੀ ਤੁਹਾਡਾ ਪੈਸਾ ਕਾਮਯਾਬ ਕਰੇਗਾ ਜਾਂ ਲੁੱਟ ਕੇ ਫਰਾਰ ਹੋ ਜਾਏਗਾ, ਜਾਂ ਇਹ ਵੀ ਨਹੀਂ ਪਤਾ ਹੁੰਦਾ ਕਿ ਜੋ ਤੁਹਾਨੂੰ ਉਹ ਵੀਜ਼ਾ ਲਗਾ ਕੇ ਦੇਵੇਗਾ ਕਿ ਉਹ ਸੱਚੀ ਮੁੱਚੀ ਉਹ ਵੀਜ਼ਾ ਅਸਲੀ ਹੈਗਾ ਜਾਂ ਨਹੀਂ। ਬਹੁਤ ਸਾਰੇ ਠੱਗੀ ਜਿਹੜੇ ਕਰਨ ਵਾਲੇ ਏਜੰਟ ਨੇ ਉਹ ਸਾਹਮਣੇ ਆਉਂਦੇ ਨੇ, ਪਰ ਆਮ ਬੰਦਾ ਜਿਹੜਾ ਹੈ ਉਸ ਠੱਗ ਦਾ ਕੁਝ ਨਹੀਂ ਵਿਗਾੜ ਸਕਦਾ, ਕਿਉਂਕਿ ਉਹ ਠੱਗ ਕਿਤੇ ਨਾ ਕਿਤੇ ਇੱਕ ਸ਼ਹਿ ਦੇ ਵਿੱਚ ਬੈਠਾ ਹੁੰਦਾ ਹੈ। ਜਦੋਂ ਵੀ ਕੋਈ ਠੱਗੀ ਮਾਰਦਾ, ਤੁਹਾਨੂੰ ਲੱਗਦਾ ਹੈ ਕਿ ਜਦੋਂ ਉਹ ਠੱਗੀ ਮਾਰਦਾ ਤੇ ਉਹਨੂੰ ਕਿਸੇ ਦਾ ਡਰ ਨਾ ਹੋਵੇ, ਉਹਨੂੰ ਸਰਕਾਰ ਦਾ ਡਰ ਨਾ ਹੋਵੇ, ਉਹਨੂੰ ਪੁਲਿਸ ਦਾ ਡਰ ਨਾ ਹੋਵੇ, ਉਹਨੂੰ ਆਮ ਜੋ ਹੈ ਥਾਂ ਦਾ ਡਰ ਨਾ ਹੋਵੇ? ਏਦਾਂ ਨਹੀਂ ਹੁੰਦਾ। ਪਰ ਉਹ ਇੱਕ ਸ਼ਹਿ ਦੇ ਵਿੱਚ ਬੈਠਾ ਹੁੰਦਾ ਸੀ ਕਿ ਭਾਈ ਜੇ ਮੇਰੇ ਤੇ ਕੋਈ ਪਰਚਾ ਕਰਾ ਵੀ ਦਊਗਾ ਨਾ, ਮੈਨੂੰ ਕੋਈ ਡਰ ਨਹੀਂ ਹੈ। ਹੁਣ ਭਾਨਾ ਸਿੱਧੂ ਜੇਲ੍ਹ ਦੇ ਵਿੱਚ ਗਿਆ ਹਨਾ, ਇਸੇ ਕੇਸ ਦੇ ਕਰਕੇ ਗਿਆ ਨਾ ਵੀ ਉਹ ਟਰੈਵਲ ਏਜੰਟਾਂ ਨੂੰ ਫੜ ਰਿਹਾ ਸੀ, ਏਜੰਟਾਂ ਜਿਹੜੇ ਠੱਗੀਆਂ ਮਾਰੀਆਂ ਸੀ, ਉਹ ਬੰਦਾ ਜਿਹੜਾ ਹੈ ਉਹ ਉਹਨਾਂ ਦੇ ਕਰਕੇ ਹਾਈਲਾਈਟ ਹੋਇਆ ਹਨਾ। ਦੇਖੋ, ਗੱਲ ਹਮੇਸ਼ਾ ਪਤਾ ਕੀ ਹੁੰਦੀ ਹੈ ਕਿ ਅਸੀਂ ਏਜੰਟ ਨੂੰ ਆਪਣਾ ਪੋਟਰਾ ਬਣ ਕੇ ਪੈਸਾ ਤਾਂ ਦੇ ਦਿੰਦੇ ਆ, ਪਰ ਸਾਨੂੰ ਨਹੀਂ ਪਤਾ ਹੁੰਦਾ ਕਿ ਅਸਲ ਦੇ ਵਿੱਚ ਵੀਜ਼ਾ ਲੱਗਣਾ ਜਾਂ ਨਹੀਂ ਲੱਗਣਾ, ਵੀਜ਼ਾ ਅਸਲੀ ਲੱਗਣਾ ਜਾਂ ਨਕਲੀ ਲੱਗਣਾ। ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਜਿਹੜੇ ਏਜੰਟ ਨੂੰ ਅਸੀਂ ਪੋਟਰਾ ਬਣ ਕੇ ਪੈਸਾ ਦੇ ਰਹੇ ਆ, ਉਹ ਕਿਤੇ ਲੈ ਕੇ ਭੱਜ ਹੀ ਨਾ ਜਾਵੇ। ਤੇ ਬਹੁਤ ਸਾਰੇ ਏਜੰਟ ਹਾਈਲਾਈਟਸ ਵੀ ਹੋਏ ਨੇ। ਭਾਨਾ ਸਿੱਧੂ ਨੇ ਬਹੁਤ ਸਾਰੇ ਏਜੰਟ ਨੂੰ ਹਾਈਲਾਈਟਸ ਵੀ ਕੀਤਾ ਸੀ ਜਿਹੜੇ ਠੱਗੀਆਂ ਮਾਰਦੇ ਸੀ ਹਨਾ। ਪਰ ਹੁਣ ਜੋ ਹੈ ਇਹ ਐਲਾਨ ਕਰ ਦਿੱਤਾ ਗਿਆ ਕਿ ਜਿਹੜਾ ਏਜੰਟ ਠੱਗੀ ਕਰੂਗਾ, ਉਹਨੂੰ 10 ਸਾਲ ਦੀ ਸਜ਼ਾ ਤੇ 5 ਲੱਖ ਰੁਪਏ ਜੁਰਮਾਨਾ ਲੱਗ ਜਾਵੇਗਾ। ਤੇ ਮਜ਼ਾਲ ਹੈ ਹੁਣ ਉੱਥੇ ਕੋਈ ਜਿਹੜਾ ਠੱਗੀ ਕਰਕੇ ਵਿਖਾਵੇ।
ਅੱਛਾ, ਇਹ ਹਰਿਆਣਾ ਸਰਕਾਰ ਨੇ ਬਹੁਤ ਵਧੀਆ ਫੈਸਲਾ ਲਿਆ, ਲੋਕ ਵੀ ਬਹੁਤ ਸ਼ਲਾਘਾ ਕਰ ਰਹੇ ਆ। ਲੱਗਦਾ ਕਿ ਪੰਜਾਬ ਦੇ ਵਿੱਚ ਵੀ ਇਹੋ ਜਿਹੇ ਫੈਸਲਾ ਹੋਣੇ ਚਾਹੀਦੇ ਆ?
ਮੈਨੂੰ ਇੰਜ ਲੱਗਦਾ ਨਾ ਪੰਜਾਬ ਦੇ ਵਿੱਚ ਇੰਨੇ ਕਾਲਜ ਜਾਂ ਸਕੂਲ ਨਹੀਂ ਹੋਣੇ ਜਿੰਨੇ ਟਰੈਵਲ ਏਜੰਟਾਂ ਦੇ ਜਿਹੜੇ ਨੇ ਉਹ ਦਫ਼ਤਰ ਖੁੱਲੇ ਹੋਏ ਨੇ ਹਨਾ। ਜੇ ਇਹ ਫੈਸਲਾ ਪੰਜਾਬ ਦੇ ਵਿੱਚ ਲਾਗੂ ਹੋ ਗਿਆ ਤੇ ਮੈਂ ਕਹਿੰਨੀ ਹੈ ਕਿ 90% ਜਿਹੜਾ ਹੈ ਉਹ ਠੱਗੀ ਰੁਕ ਜਾਵੇਗੀ। ਜਿਹੜੇ ਏਜੰਟ ਠੱਗੀਆਂ ਮਾਰਦੇ ਨੇ, ਖਾਸ ਕਰਕੇ ਉਹ ਪਿੰਡਾਂ ਵਾਲਿਆਂ ਨਾਲ ਬਹੁਤ ਠੱਗੀਆਂ ਮਾਰਦੇ ਨੇ ਕਿ ਉਹ ਪਿੰਡਾਂ ਵਾਲੇ ਵਿਚਾਰੇ ਕਿੱਲੇ ਵੇਚ ਕੇ, ਕੋਠੀਆਂ ਵੇਚ ਕੇ, ਘਰ ਵੇਚ ਕੇ ਇਹਨਾਂ ਨੂੰ ਪੈਸਾ ਦਿੰਦੇ ਨੇ। ਜਾਂ ਤੇ ਉਹਨਾਂ ਨੂੰ ਗਲਤ ਵੀਜ਼ਾ ਲਗਾ ਕੇ ਦੇ ਦਿੰਦੇ ਨੇ, ਜਾਂ ਉਹਨਾਂ ਨੂੰ ਕਹਿੰਦੇ ਨੇ ਤੁਸੀਂ ਡੋਂਕੀ ਲਾ ਲਓ, ਜਾਂ ਉਹਨਾਂ ਨੂੰ ਕਹਿੰਦੇ ਨੇ ਤੁਸੀਂ ਆਹ ਥਾਂ ਤੇ ਇੱਦਾਂ ਚਲੇ ਜਾਓ। ਜਿਹੜੇ ਭੋਲੇ ਬੰਦੇ ਹੁੰਦੇ ਨੇ ਉਹਨਾਂ ਨੂੰ ਨਹੀਂ ਸਮਝ ਲੱਗਦੀ, ਪਰ ਜਦੋਂ ਲੁੱਟੇ ਜਾਂਦੇ ਨੇ, ਉਹ ਕੰਪਲੇਂਟ ਕਰਦੇ ਨੇ, ਉਸ ਕੰਪਲੇਂਟ ਦਾ ਕੁਝ ਬਣਦਾ ਨਹੀਂ ਹੈਗਾ। ਸੋ ਇਹ ਪੰਜਾਬ ਦੇ ਵਿੱਚ ਜ਼ਰੂਰ ਲਾਗੂ ਹੋਣਾ ਚਾਹੀਦਾ ਹੈ, ਕਿਉਂਕਿ ਏਜੰਟ ਦੇਖੋ, ਹਰਿਆਣਾ ਦੇ ਲੋਕ ਵੀ ਜਿਹੜੇ ਨੇ ਉਹ ਬਾਹਰ ਜਾਂਦੇ ਨੇ, ਪਰ ਮੈਨੂੰ ਇੰਜ ਲੱਗਦਾ ਕਿ ਪੰਜਾਬ ਤੋਂ ਵੱਧ ਕੋਈ ਨਹੀਂ ਵਿਦੇਸ਼ ਦੇ ਵਿੱਚ ਜਾਂਦਾ।
ਲੋਕਾਂ ਦਾ ਪੈਸਾ ਬਚੇਗਾ,
ਬਹੁਤ ਜ਼ਿਆਦਾ ਬਚੇਗਾ। ਮੈਂ ਉਹੀ ਤੇ ਦੱਸ ਰਹੀ ਨਾ ਕਿ ਸਭ ਤੋਂ ਟੌਪ ਦੀ ਕਿਸੇ ਰਾਜ ਦੇ ਵਿੱਚ ਬੰਦੇ ਨੇ ਤੇ ਉਹ ਪੰਜਾਬ ਦੇ ਨੇ ਜਿਹੜੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾਣਾ ਚਾਹੁੰਦੇ ਨੇ ਹਨਾ। ਇਹਦੇ ਨਾਲ ਇਹ ਪੈਸਾ ਬਚੇਗਾ ਔਰ ਖਾਸ ਕਰਕੇ ਜਿਹੜੇ ਠੱਗ ਏਜੰਟ ਨੇ ਉਹ ਬੜੇ ਖਬਰਦਾਰ ਹੋ ਜਾਣਗੇ ਜੇ ਇਹ ਫੈਸਲਾ ਪੰਜਾਬ ਦੇ ਵਿੱਚ ਵੀ ਲਾਗੂ ਹੋ ਗਿਆ।
ਬਹੁਤ ਸਾਰੀਆਂ ਅਸੀਂ ਖਬਰਾਂ ਦੇਖਦੇ ਹਾਂ ਕਿ ਦਿਲ ਵੀ ਟੁੱਟਦਾ ਦੇਖ ਕੇ ਕਿ ਲੋਕਾਂ ਦੀ ਕਿੱਦਾਂ ਮਿਹਨਤ ਦੀ ਕਮਾਈ ਜਿਹੜੀ ਆ ਇਹੋ ਜਿਹੇ ਏਜੰਟ ਲੈ ਕੇ ਭੱਜ ਜਾਂਦੇ, ਮੁੜ ਕੇ ਪਤਾ ਵੀ ਨਹੀਂ ਲੱਗਦਾ ਕਿੱਥੇ ਚਲੇ ਗਏ। ਤੇ ਇਹਦੇ ਨਾਲ ਹੀ ਨਾ ਮੈਂ ਇਹ ਜ਼ਰੂਰ ਕਹੂੰਗੀ, ਪੰਜਾਬ ਦੇ ਵਿੱਚ ਵੀ ਜਿੱਦਾਂ ਅਸੀਂ ਦੇਖਦੇ ਹਾਂ ਪਰਚਿਆਂ ਦਾ ਇੱਕ ਮਾਹੌਲ ਜਿਹਾ ਹੀ ਬਣ ਗਿਆ ਵਾ, ਜੇ ਟਰੈਵਲ ਏਜੰਟਾਂ ਤੇ ਵੀ ਇੱਦਾਂ ਪਰਚੇ ਹੋਣ ਲੱਗ ਗਏ, ਲੱਗਦਾ ਕਿ ਪੁਲਿਸ ਜਾਂ ਕੋਈ ਰਲ ਮਿਲ ਕੇ ਇੱਦਾਂ ਪੈਸਾ ਖਾਣ ਦੀ ਵੀ ਕੋਈ ਨਾ ਕੋਈ ਸਾਜ਼ਿਸ਼ ਘੜੀ ਜਾਏਗੀ?
ਮੈਂ ਉਹੀ ਤਾਂ ਕਹਿ ਰਹੀ ਨਾ ਕਿ ਇਹ ਪਰਚੇ ਝੂਠੇ ਵੀ ਹੁੰਦੇ ਨੇ, ਸੱਚੀ ਵੀ ਹੁੰਦੇ ਨੇ। ਝੂਠੇ ਪਰਚਾ ਉਹ ਕਰਵਾਉਂਦਾ ਜਿਹਨੂੰ ਉਸ ਤੋਂ ਲਾਲਚ ਹੁੰਦਾ ਹੈ ਕੁਝ ਹਨਾ। ਜੇ ਕਿਸੇ ਟਰੈਵਲ ਏਜੰਟ ਨੂੰ ਇਦਾਂ ਵੀ ਹੋ ਸਕਦਾ ਹੈ ਕਿ ਜਿਹਦੇ ਪੈਸੇ ਡੁੱਬੇ ਨੇ ਉਹ ਨਾ ਦਵਾਉਣ ਦੀ ਕੋਸ਼ਿਸ਼ ਕਰਕੇ ਬੰਦਾ ਕਹੇ ਕਿ ਅੰਦਰੋਂ ਅੰਦਰੀ ਖਾਤਾ ਕਰ ਲੈਂਦੇ ਆ, ਮੈਂ ਉਹਦੇ 4 ਲੱਖ ਦੇਣੇ ਸੀ, ਤੂੰ ਲੱਖ ਰੁਪਏ ਲੈ ਲਾ, ਵਿੱਚੋਂ ਮਾਮਲਾ ਨਿਬੇੜ ਦੇ। ਬਹੁਤ ਸਾਰੇ ਝੂਠੇ ਪਰਚੇ ਵੀ ਆਉਣਗੇ, ਬਹੁਤ ਸਾਰੇ ਸੱਚੇ ਪਰਚੇ ਵੀ ਆਉਣਗੇ, ਪਰ ਜੇ ਸਰਕਾਰ ਚਾਹਵੇ ਨਾ ਉਹ ਕੁਝ ਵੀ ਕਰ ਸਕਦੀ ਹੈ। ਔਰ ਪੰਜਾਬ ਦੇ ਵਿੱਚ ਤੇ ਇਹ ਕਾਨੂੰਨ ਮੈਂ ਕਹਿੰਦੀ 500% ਲਾਗੂ ਹੋਣਾ ਚਾਹੀਦਾ ਹੈ, ਕਿਉਂਕਿ ਪੰਜਾਬ ਦਾ ਹਰ ਬੱਚਾ, ਪੰਜਾਬ ਦਾ ਹਰ ਜਵਾਨ ਜਿਹੜਾ ਹੈ ਉਹ ਵਿਦੇਸ਼ ਵੱਲ ਰੁਖ ਕਰ ਰਿਹਾ ਹੈ ਤੇ 25 ਲੱਖ, 30 ਲੱਖ ਰੁਪਏ ਬਹੁਤ ਰਕਮ ਹੁੰਦੀ ਹੈ। ਮੈਂ ਤੁਹਾਡਾ ਕਿੱਸਾ ਸ਼ੇਅਰ ਕਰਦੀ ਹਾਂ। ਮੇਰੇ ਖੁਦ ਦੇ ਨੋਨ ਦੇ ਵਿੱਚ ਕੋਈ ਸੀ, ਉਸਨੇ ਵੀਜ਼ਾ ਲਵਾਇਆ, ਸਾਰੇ ਪੈਸੇ ਦੇ ਹਨਾ, ਉਹ ਉਸਨੇ ਬੰਦੇ ਨੇ ਕਿਹਾ ਕਿ ਸਾਰਾ ਪੈਸਾ ਆਫਟਰ ਵੀਜ਼ਾ, ਮਤਲਬ ਜਦੋਂ ਤੁਹਾਡਾ ਵੀਜ਼ਾ ਲੱਗ ਜੂਗਾ ਤੁਸੀਂ ਮੈਨੂੰ ਉਦੋਂ ਪੈਸੇ ਦੇਣੇ ਆ। ਤੁਸੀਂ ਵਿਸ਼ਵਾਸ ਦੇ ਵਿੱਚ ਆ ਗਏ ਕਿ ਭਾਈ ਮੇਰਾ ਤਾਂ ਕੁਝ ਵੀ ਨਹੀਂ ਲੱਗ ਰਿਹਾ, ਮੈਂ ਇਹਨੂੰ ਪੈਸੇ ਥੋੜੀ ਦੇਣੇ ਨੇ। ਪਹਿਲਾਂ ਬੰਦੇ ਨੇ ਕਹਿਤਾ ਸਾਰਾ ਵੀਜ਼ਾ ਆਫਟਰ ਪੈਸਾ। ਮੁੰਡਾ ਬੜਾ ਖੁਸ਼ ਹੋਇਆ ਵੀ ਆਫਟਰ ਹਨਾ ਵੀਜ਼ਾ ਹੈ। ਉਹਨੇ ਜੀ ਜਿਉਂ ਡਾਕੂਮੈਂਟਸ ਵਗੈਰਾ ਭੇਜਣੇ ਸ਼ੁਰੂ ਕਰਤੇ, ਮੇਰਾ ਵੀਜ਼ਾ ਲਵਾ ਦੇ, ਵੀਜ਼ਾ ਲਵਾ ਦੇ, ਵੀਜ਼ਾ ਲਵਾ ਦੇ। ਏਜੰਟ ਨੇ 15 ਦਿਨ ਬਾਅਦ ਕਿਹਾ ਕਿ ਭਾਈ ਤੇਰਾ ਵੀਜ਼ਾ ਆ ਗਿਆ ਹੈ। ਮੁੰਡਾ ਬੜਾ ਖੁਸ਼ ਹੋਇਆ, ਉਹ ਨੱਚਣ ਟੱਪਣ ਲੱਗ ਗਿਆ, ਪਾਰਟੀਆਂ ਅਰੇਂਜ ਕਰਨ ਲੱਗ ਗਿਆ ਕਿ ਮੇਰਾ ਤਾਂ ਵੀਜ਼ਾ ਆ ਗਿਆ ਹੈ ਬਈ, ਹੁਣ ਤਾਂ ਮੈਂ ਵਿਦੇਸ਼ ਉੱਡ ਜਾਣਾ ਹੈ। ਤੇ ਉਹ ਬੰਦਾ ਕਹਿੰਦਾ ਬਈ ਹੁਣ ਮੇਰੇ ਪੈਸੇ ਦੇ ਦੇਵੋ, ਲਿਆਓ ਆਪਣਾ ਜਿਹੜਾ ਪਾਸਪੋਰਟ ਹੈ ਉਹ ਲਿਆਓ, ਮੈਂ ਸਟੈਂਪ ਲਵਾ ਦੇਵਾਂ ਤੇ ਮੇਰੇ ਪੈਸੇ ਦੇ ਦਿਓ, ਆਫਟਰ ਵੀਜ਼ਾ ਗੱਲ ਹੋਈ ਸੀ ਪੈਸੇ ਦੀ। ਮੁੰਡੇ ਨੇ ਪੋਟਲਾ ਭਰਿਆ ਤੇ ਉਹਨੂੰ ਜੀ 16 ਲੱਖ ਖਰੇ 17 ਲੱਖ ਰੁਪਏ ਪੋਟਲਾ ਭਰ ਕੇ ਦਿੱਤਾ ਵੀ ਉਹ ਨਾਲ ਪਾਸਪੋਰਟ ਵੀ ਲੈ ਗਿਆ। ਦੂਜੇ ਦਿਨ ਮੁੰਡੇ ਨੂੰ ਫੋਨ ਕੀਤਾ ਕਿ ਬਈ ਮੇਰਾ ਹੁਣ ਪਾਸਪੋਰਟ ਦੇ ਦਿਓ, ਤੇ ਉਸ ਬੰਦੇ ਦਾ ਫੋਨ ਸਵਿਚ ਆਫ। ਜਦੋਂ ਉਹ ਉਸ ਦਫ਼ਤਰ ਦੇ ਵਿੱਚ ਗਿਆ ਤੇ ਦਫ਼ਤਰ ਬੰਦ, ਪਤਾ ਹੀ ਨਹੀਂ ਉਹ ਏਜੰਟ ਕਿੱਥੇ ਗਿਆ। ਮਤਲਬ ਆਫਟਰ ਵੀਜ਼ਾ ਦੇ ਚੱਕਰ 'ਚ 16-17 ਲੱਖ ਰੁਪਏ ਖਰਾਬ ਹੋ ਗਏ। ਅਜਿਹੇ ਠੱਗੀਆਂ ਦੇ ਵੀ ਬਹੁਤ ਸਾਰੇ ਮਾਮਲੇ ਆਉਂਦੇ ਨੇ, ਉਹ ਪਤਾ ਹੀ ਨਹੀਂ ਉਹਨਾਂ ਨੂੰ ਧਰਤੀ ਖਾ ਜਾਂਦੀ ਆ, ਆਸਮਾਨ ਨਿਗਲ ਜਾਂਦਾ, ਕੁਛ ਨਹੀਂ ਪਤਾ ਲੱਗਦਾ ਜਿਹੜੇ ਠੱਗੀ ਕਰਦੇ ਨੇ।
ਪ੍ਰਿਆ ਜੀ, ਇਹ ਤਾਂ ਮਤਲਬ ਟ੍ਰੈਂਡ ਬਣ ਗਿਆ ਆਫਟਰ ਵੀਜ਼ਾ ਵਾਲਾ। ਮੇਰੇ ਬਹੁਤ ਸਾਰੇ ਨੋਨ ਆ ਲੋਕ ਕਹਿੰਦੇ ਜੇ ਵੀਜ਼ਾ ਲਵਾਉਣਾ ਤਾਂ ਅਸੀਂ ਆਫਟਰ ਵੀਜ਼ਾ ਵਾਲਾ ਹੀ ਕੰਮ ਕਰਨਾ। ਇਮੀਗ੍ਰੇਸ਼ਨ ਮੇਰੇ ਹਿਸਾਬ ਦੇ ਨਾਲ ਇੱਕ ਅਜਿਹਾ ਕਾਰੋਬਾਰ ਬਣ ਗਿਆ ਕਿ ਏਜੰਟ ਸੋਚਦੇ ਆ ਕਿ ਅਸੀਂ ਕਿਤੇ ਵੀ ਦੁਕਾਨ ਆਪਣੀ ਖੋਲ ਕੇ ਬੈਠ ਜਾਈਏ, ਭਾਵੇਂ ਉਹਨਾਂ ਕੋਲ ਸਰਟੀਫਿਕੇਟ ਹੋਵੇ, ਰਜਿਸਟ੍ਰੇਸ਼ਨ ਹੋਵੇ ਜਾਂ ਨਹੀਂ। ਪਰ ਇੱਥੇ ਸਰਕਾਰ ਨੇ ਇਹ ਵੀ ਕਹਿ ਦਿੱਤਾ ਕਿ ਤੁਹਾਡੇ ਕੋਲ ਰਜਿਸਟ੍ਰੇਸ਼ਨ ਸਰਟੀਫਿਕੇਟ ਵੀ ਹੋਣਾ ਲਾਜ਼ਮੀ ਆ, ਤਾਂ ਹੀ ਤੁਸੀਂ ਆਪਣੀ ਦੁਕਾਨ ਇਮੀਗ੍ਰੇਸ਼ਨ ਚਲਾ ਸਕਦੇ ਆ।
ਮੈਂ ਉਹੀ ਕਹਿੰਦੀ ਨਾ, ਦੇਖੋ ਪੰਜੋਂ ਉਂਗਲੀਆਂ ਬਰਾਬਰ ਨਹੀਂ ਹੁੰਦੀਆਂ। ਬਹੁਤ ਸਾਰੇ ਏਜੰਟ ਵਧੀਆ ਕੰਮ ਕਰਦੇ ਨੇ, ਬਹੁਤ ਸਾਰੇ ਏਜੰਟ ਜਿਹੜੇ ਨੇ ਉਹ ਵਧੀਆ ਆਪਣਾ ਕੰਮ ਚਲਾ ਰਹੇ ਨੇ, ਵਧੀਆ ਲੋਕਾਂ ਨੂੰ ਜੈਨੂਅਨ ਬਾਹਰ ਭੇਜ ਰਹੇ ਨੇ। ਪਰ ਜਿਹੜੇ ਕੁਝ ਮਹੀਨੇ ਲਈ ਆਪਣਾ ਕਿਤੇ ਕਦੀ ਉਹ ਪਟਿਆਲੇ ਖੋਲ ਲੈਂਦੇ ਨੇ, ਕਦੀ ਅੰਮ੍ਰਿਤਸਰ ਖੋਲ ਲੈਂਦੇ ਨੇ, ਕਦੀ ਚੰਡੀਗੜ੍ਹ ਖੋਲ ਲੈਂਦੇ ਨੇ, ਉਹ ਕਦੋਂ ਤੱਕ ਖੋਲਦੇ ਨੇ? ਜਦੋਂ ਤੱਕ ਜਿਹੜਾ ਹੈ ਉਹਨਾਂ ਦੇ ਸ਼ਿਕੰਜੇ ਦੇ ਵਿੱਚ 50 ਤੋਂ 100 ਬੱਚਾ ਨਹੀਂ ਆ ਜਾਂਦਾ। ਜਦੋਂ 50-100 ਬੱਚਾ ਸ਼ਿਕੰਜੇ ਦੇ ਵਿੱਚ ਆ ਗਿਆ, ਉਹਨਾਂ ਨੇ ਪੈਸਾ ਲੈ ਕੇ ਉੱਡ ਜਾਣਾ ਹੈ, ਹਨਾ। ਉਹਨਾਂ ਨੂੰ ਕੋਈ ਡਰ ਨਹੀਂ ਹੈ, ਉਹ ਕਦੀ ਕੈਨੇਡਾ ਰਹਿਣਗੇ, ਕਦੀ ਆਸਟ੍ਰੇਲੀਆ ਰਹਿ ਆਉਣਗੇ, ਕਦੀ ਚੰਡੀਗੜ੍ਹ ਰਹਿ ਲੈਣਗੇ, ਕਦੀ ਕਿਤੇ ਰਹਿ ਲੈਣਗੇ। ਅਜਿਹੇ ਏਜੰਟਾਂ ਨੂੰ ਨਕੇਲ ਪਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਬੱਚੇ ਵੀ ਇਸ ਗੱਲੋਂ ਸਾਵਧਾਨ ਰਹਿਣ ਕਿ ਜਦੋਂ ਤੁਹਾਨੂੰ ਕੋਈ ਕਹਿੰਦਾ ਹੈ ਆਫਟਰ ਵੀਜ਼ਾ ਪੈਸਾ ਮਿਲੇਗਾ, ਤੇ ਤੁਸੀਂ ਉਸ ਚੀਜ਼ ਨੂੰ ਸਾਵਧਾਨ ਇਸ ਕਰਕੇ ਰਹਿਣਾ ਹੈ ਕਿਉਂਕਿ ਬਹੁਤ ਵਾਰ ਉਹ ਤੁਹਾਨੂੰ ਕਹਿ ਦੇਣਗੇ ਕਿ ਤੁਹਾਡਾ ਵੀਜ਼ਾ ਆ ਗਿਆ ਹੈ। ਤੁਹਾਨੂੰ ਤਾਂ ਆਪਣਾ ਵੀਜ਼ਾ ਚਾਹੀਦਾ ਨਾ, ਤੁਸੀਂ ਕਹੋਗੇ ਮੈਨੂੰ ਤਾਂ ਵੀਜ਼ਾ ਮਿਲ ਗਿਆ, ਹੁਣ ਮੈਂ ਇਹਨਾਂ ਨੂੰ ਪੈਸੇ ਦੇ ਦੇਵਾਂ। ਪਰ ਕੀ ਉਹ ਵੀਜ਼ਾ ਜੈਨੂਅਨ ਹੈ ਜਾਂ ਨਹੀਂ ਹੈ, ਇਹ ਤੁਸੀਂ ਦੇਖਣਾ ਹੈ। ਠੱਗੀ ਦਾ ਸ਼ਿਕਾਰ ਤੁਹਾਨੂੰ ਬਣਾਇਆ ਜਾਂਦਾ ਹੈ ਤੇ ਤੁਹਾਡੀ ਮਦਦ ਕਰਨ ਲਈ ਕਿਸੇ ਨੇ ਨਹੀਂ ਆਉਣਾ। ਜੇ ਤੁਸੀਂ ਬਾਹਰ ਜਾਣਾ ਹੈ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਅਸਲੀ ਤੇ ਨਕਲੀ ਵੀਜ਼ਾ ਕੀ ਹੁੰਦਾ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਿਹੜੇ ਰਾਹ ਵੱਲੋਂ ਤੁਹਾਨੂੰ ਭੇਜਿਆ ਜਾ ਰਿਹਾ ਹੈ ਉਹ ਰਾਹ ਸਹੀ ਹੈਗਾ ਜਾਂ ਨਹੀਂ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਿਸ ਬੰਦੇ ਨੂੰ ਤੁਸੀਂ ਪੈਸੇ ਦੇ ਰਹੇ ਹੋ, ਕੀ ਉਹ ਬੰਦਾ ਸਰਟੀਫਾਈਡ ਹੈ ਜਾਂ ਨਹੀਂ ਹੈ। ਅਜਿਹੀਆਂ ਚੀਜ਼ਾਂ ਖੁਦ ਤੁਹਾਨੂੰ ਸੋਚਣੀਆਂ ਪੈਣਗੀਆਂ। ਪਰ ਜੋ ਹਰਿਆਣਾ ਦੇ ਵਿੱਚ ਇਸ ਸਮੇਂ ਲਾਗੂ ਹੋਇਆ ਹੈ ਕਾਨੂੰਨ ਕਿ 10 ਸਾਲ ਦੀ ਸਜ਼ਾ, 5 ਲੱਖ ਰੁਪਏ ਜੁਰਮਾਨਾ। ਮੈਨੂੰ ਇੰਜ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਵੀ ਇਹ ਕਾਨੂੰਨ ਲਾਗੂ ਜ਼ਰੂਰ ਹੋਣਾ ਚਾਹੀਦਾ ਹੈ ਤਾਂ ਕਿ ਜਿਹੜੀਆਂ ਠੱਗੀਆਂ ਨੇ ਉਹ ਪੰਜਾਬ ਦੇ ਵਿੱਚ ਰੁਕ ਸਕਣ।
ਬਿਲਕੁਲ, ਤੁਹਾਨੂੰ ਕੀ ਲੱਗਦਾ ਹੈ, ਹਰਿਆਣਾ ਸਰਕਾਰ ਨੇ ਤਾਂ ਫੈਸਲਾ ਲੈ ਲਿਆ, ਬਹੁਤ ਸਾਰੇ ਲੋਕਾਂ ਦੀ ਮਿਹਨਤ ਦੀ ਕਮਾਈ ਇਹਨਾਂ ਬਚ ਜਾਏਗੀ, ਕੋਈ ਸਹੀ ਏਜੰਟ ਜਿਹੜੇ ਉਹਨਾਂ ਨੂੰ ਟੱਕਰਨਗੇ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਪੰਜਾਬ ਇਮੀਗ੍ਰੇਸ਼ਨ ਦਾ ਏਜੰਟਾਂ ਦਾ ਗੜ੍ਹ ਮੰਨਿਆ ਜਾਂਦਾ ਹੈ, ਕੀ ਇੱਥੇ ਵੀ ਅਜਿਹਾ ਫੈਸਲਾ ਹੋਣਾ ਚਾਹੀਦਾ ਹੈ? ਕੀ ਇੱਥੇ ਵੀ ਲੋਕਾਂ ਦੇ ਹੱਕ ਦੇ ਵਿੱਚ ਸਰਕਾਰ ਨੂੰ ਆਉਣਾ ਚਾਹੀਦਾ ਹੈ? ਏਜੰਟਾਂ ਦੇ ਖਿਲਾਫ ਕਾਰਵਾਈ ਸਖਤ ਹੋਣੀ ਚਾਹੀਦੀ ਹੈ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਸਾਂਝੀ ਕਰਨਾ।